ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸੱਜਣੋ, ਸਵਾਗਤ ਕਰਦੇ ਆ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਆ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਆਪਣੀ ਨਰਖ ਪਰਖ ਦੋ ਟਾਈਮ ਜ਼ਰੂਰੀ ਤਸੱਲੀ ਕਰੋ। ਜੇ ਕੋਈ ਭੈਣ ਭਰਾ ਦੂਰ ਨੇੜੇ ਬੈਠਾ, ਬਿਲਕੁਲ ਆਨਲਾਈਨ ਚਵਾਈ ਵੀਡੀਓ ਕਾਲ ਤੇ ਵੀ ਕਰ ਸਕਦੇ ਜੀ। ਜੇ ਕੋਈ ਨੇੜੇ ਵਾਲਾ ਹੈ ਤੇ ਉਹ ਆ ਕੇ ਹੱਥੀਂ ਚਵਾਈ ਕਰ ਸਕਦਾ ਹੈ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੁੰਦਾ ਹੈ। ਅੱਜ ਦੀ ਆਪਣੀ ਵੀਡੀਓ ਸੱਜਣੋ ਪਹੁੰਚੇ ਆ ਵੀ ਵਿਜ਼ਿਟ ਪਿੰਡ ਝੰਜੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਨੂੰ ਬਟਾਲਾ, ਨੇੜੇ ਰਹਿ ਗਿਆ ਫਤਿਹਗੜ੍ਹ ਚੂੜੀਆਂ, ਡੇਰਾ ਬਾਬਾ ਨਾਨਕ ਤੋਂ ਮੁੜੀਦਾ ਸੱਜਣੋ, ਤੇ ਬਾਈ ਗਗਨ ਦੇ ਫਾਰਮ ਤੇ ਚਾਰ ਐਨੀਮਲ ਇੱਥੋਂ ਵਿਖਾਉਣੇ ਸੱਜਣੋ। ਦੋ ਹਰਿਆਣੇ ਦੀਆਂ ਝੋਟੀਆਂ ਵਿਖਾਉਣੇ ਆ ਵੱਡੀਆਂ ਏ, ਤੇ ਦੋ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ। ਬਣੇ ਰਹੋ, ਜੁੜੇ ਰਹੋ ਐਂਡ ਤੱਕ। ਕਰਦੇ ਆ ਗੱਲਬਾਤ ਬਾਈ ਗਗਨ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੇ?
ਕਾਇਮ ਸਿੱਧਾ?
ਵਧੀਆ ਵਧੀਆ, ਕਿਰਪਾ ਜੀ।
ਚਲੋ ਸ਼ੁਕਰ ਆ। ਤੇ ਐਡਰੈਸ ਇੱਕ ਨੋਟ ਕਰੀਏ ਬਾਈ।
ਐਡਰੈਸ ਵੀਰ ਜੀ ਆਪਣਾ ਹੈਗਾ ਜੇ ਪਿੰਡ ਝੰਜੀਆਂ ਖੁਰਦ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨਜ਼ਦੀਕ ਆਪਾਂ ਨੂੰ ਫਤਿਹਗੜ੍ਹ ਚੂੜੀਆਂ ਸ਼ਹਿਰ ਪੈਂਦਾ, ਨਾਲ ਹੀ 2 ਕਿਲੋਮੀਟਰ।
ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ 9814443097।
ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂਆਤ ਆਪਾਂ ਸੂਈ ਸਵਾਈ ਮੈਂਹ ਤੋਂ ਕਰੀਏ, ਹਨਾ?
ਹਾਂਜੀ ਹਾਂਜੀ, ਠੀਕ ਹੈ ਭਾਜੀ।
ਕਿੰਨੇ ਕੁ ਦਿਨਾਂ ਦੀ ਬਾਈ ਸੂਈ ਹੈ ਤੇ ਕਿੰਨਾ ਕੁ ਮੌਕੇ ਦਾ ਦੁੱਧ ਹੋਊ?
ਇਹ ਭਾਜੀ ਅਜੇ ਪੰਜਵਾਂ ਛੇਵਾਂ ਦਿਨ ਲਾ ਲਓ ਵੀ ਸੂਈ, ਸੱਤਵਾਂ ਦਿਨ ਹੋਊ ਅੱਜ।
ਮਗਰ ਕੱਟੀ ਤੇ ਮਗਰ ਕੀ ਆ ਗਿਆ ਬੱਚਾ?
ਮਗਰ ਇਹਦੇ ਹੈਗੀ ਜੇ ਕੱਟੀ।
ਕੱਟੀ।
ਹਾਂਜੀ, ਆਹ ਮਾਹ ਪਰਲੀ ਕੱਟੀ ਜੀ।
ਠੀਕ ਹੈ। ਉਠਾਇਓ ਮਾੜੇ ਜਿਹੇ ਬੱਚੇ ਜੀ।
ਹਾਂ,
ਲਓ ਜੀ ਸੱਜਣੋ, ਤੇ ਮੌਕੇ ਦਾ ਦੁੱਧ ਦੀ ਗੱਲ ਕਰੀਏ ਬਾਈ ਜੀ, ਕਿੰਨਾ ਹੋਊ?
ਦੁੱਧ ਹੁਣ ਭਾਜੀ ਅਜੇ 8 ਕਿਲੋ, 8-9 ਕਿਲੋ, 8 ਦੀ ਗਾਰੰਟੀ ਦਾਂਗੇ।
ਪੱਕਾ? ਕੋਈ ਭੂਰ ਛੱਟਾ?
ਹਾਂਜੀ, ਕੋਈ ਭੂਰ ਛੱਟਾ ਨਹੀਂ ਭਾਜੀ, ਇਹ ਤਸੱਲੀ ਕਰਕੇ ਖੜੇ ਆਪਣੀ ਕੋਲ।
ਬਿਲਕੁਲ ਚੋਣ ਓਕੇ ਆ?
ਚਾਰ ਟਾਈਮ ਆਣ ਕੇ ਚੋਏ। ਹਾਂਜੀ, ਓਕੇ ਓਕੇ।
ਹਾਂਜੀ,
ਹਾਂਜੀ, ਚਾਰ ਟਾਈਮ ਆਣ ਕੇ ਚਵਾਈ ਕਰਕੇ ਖੜੇ ਨੇ ਦੁੱਧ ਦੀ।
ਚਲੋ ਠੀਕ ਹੈ, ਖੋਲ ਲਓ ਸੱਜਣੋ।
ਹਾਂਜੀ, ਅਜੇ ਹਿਸਾਬ ਨਾਲ ਬੋਲਾ ਹੀ ਇਹਦੇ ਅਜੇ।
ਬਿਲਕੁਲ ਜੈਡ ਬਲੈਕ ਮੈਂ ਜੇ, ਇੱਕ ਰੰਗ ਕਾਲੀ ਸ਼ਾ।
ਹਾਂਜੀ, ਦੁੱਧ ਰਮਾਨ ਨਾਲ 10 ਕਿਲੋ ਭਾਜੀ ਚਵਾਈ ਜਾਊਗੀ, ਅਸੀਂ ਜ਼ਿਆਦਾ ਨਹੀਂ ਆਂਦੇ।
ਚਲੋ ਠੀਕ ਹੈ ਜੀ, ਠੀਕ।
ਹਾਂਜੀ, ਸੂਆ ਵੀ ਤੀਜਾ, ਕੋਈ ਐਡਾ ਕੋਲਾ ਨਹੀਂ ਜ਼ਿਆਦਾ।
ਚਲੋ ਜੀ।
ਹਾਂਜੀ
ਲਓ ਸੱਜਣੋ, ਆਹ ਕੱਟੀ ਜਿਹੜੀ ਖੜੀ ਜਾਂਦੀ ਉਹ ਆ।
ਹਾਂਜੀ
ਆਹ ਸੱਜਣੋ ਇਹਦੀ ਕੱਟੀ ਜੀ। ਠੀਕ ਹੈ ਜੀ।
ਅੱਧੀ ਪਤਾ ਮਾੜਾ ਜਿਹਾ
ਲੈ ਜੀ।
ਲਾ ਮਾੜਾ ਜਿਹਾ।
ਡੰਡਾ ਸਾਰਾ ਮਾਰ ਦੇਣਾ ਡੰਗਰ ਤੁਰ ਪੈਂਦਾ।
ਤੇ ਥਣ ਥੁਣ ਬਿਲਕੁਲ ਬਿਲਕੁਲ ਓਕੇ ਨਾ ਬਾਈ?
ਹਾਂ, ਮੈਂ ਕਹਿੰਦਾ ਭਾਜੀ ਤਸੱਲੀ ਕਰੇ ਜਿਹੜਾ ਮਰਜੀ, ਥਣਾ ਚਵਾਂ ਦੀ ਉਦਾਂ ਵੀ ਆਪਣੀ ਜੇ ਕੇ ਵੀਰ ਨੇ ਦੂਰ ਖੜਨੀ, ਗਰੰਟੀ ਹੋਊ ਪੂਰੀ।
ਲੈ ਆ ਮੇਰਾ ਵੀਰ, ਮੋੜ ਲਿਆ, ਮੋੜ ਲਿਆ।
ਹਾਂਜੀ, ਤੁਹਾਡੇ ਸਾਹਮਣੇ ਅੱਜ ਆਪਣਾ ਕੋਈ ਵੀਡੀਓ ਬਣਾਉਣ ਦਾ ਪਲਾਨ ਨਹੀਂ ਸੀ, ਤੁਹਾਨੂੰ ਪਤਾ ਠੀਕ ਆ।
ਨਹੀਂ ਪਲਾਨ ਨਹੀਂ ਹੈਗਾ,
ਆਪਾਂ ਚਵਾਈ ਬਹੁਤ ਲੇਟ ਕੀਤੀ ਅੱਜ, ਝੂਠ ਵਾਲੀ ਕੋਈ ਗੱਲ ਨਹੀਂ ਹੈ।
ਪੱਕੀ ਗੱਲ ਹੈ।
ਹਾਂਜੀ ਹਾਂਜੀ। ਦੁੱਧ ਇਹਨਾਂ 9 ਕਿਲੋ 8 ਕਿਲੋ ਆਪਣੇ ਪੱਕੀ ਅੱਠਾਂ ਦੀ ਗਰੰਟੀ ਹੋਊਗੀ।
ਲਓ ਸੱਜਣੋ, ਆ ਇਹਦੇ ਆ ਪਤਾ ਨਹੀਂ ਕੀ ਇਹਦੇ ਗੁੰਮੀ ਜੀ ਵੀ ਹੋਈ ਹੈ ਨਾ।
ਹਾਂ, ਉਹ ਇਹ ਉਦਾਂ ਹੀ ਭਾਜੀ ਕਿਤੇ ਡਿੱਗ ਡੁੱਗ ਪਈ ਨਿੱਕੀ ਹੁੰਦੇ ਕਿਤੇ ਪਹਿਲਾਂ ਕਿਤੇ, ਪਹਿਲਾਂ ਦੀ ਗੱਲ ਆ।
ਠੀਕ ਹੈ।
ਬਾਕੀ ਦੁੱਧ 8 ਕਿਲੋ ਹੈਗਾ, ਕੱਟੀ ਮਗਰ ਆ।
ਹਾਂਜੀ, 8 ਕਿਲੋ ਤੇ ਤਾਂ ਹੀ ਹੋਊਗਾ, ਠਾਹ ਨਹੀਂ ਹੋਊਗਾ।
ਬਿਲਕੁਲ ਜੀ।
ਹਾਂਜੀ।
ਬਾਈ ਇਹਦਾ ਰੇਟ ਕੀ ਰਹਿ ਗਿਆ?
ਉਹ ਰੇਟ ਵੀਰ ਜੀ ਇਹਦਾ ਜਾਇਜ਼ ਹੈ, ਨਿੱਕਾ ਜਿਹਾ ਰੇਟ ਇਹਦਾ।
ਬਿਲਕੁਲ ਨਿੱਕਾ ਜਿਹਾ ਕਰਤਾ।
ਮੈਂ ਨਾ ਰੇਟ ਬਹੁਤੇ ਨਿੱਕੇ ਨਿੱਕੇ ਪਾਉਣੇ ਆ ਜੀ।
ਅੱਛਾ, ਕੀ ਕਰਦੇ?
ਹਾਂਜੀ। ਇਹਦਾ ਮੁੱਲ ਉਦਾਂ ਦੇ ਅਸੀਂ ਕਰਨੇ ਜੇ 70। ਹਾਂਜੀ, ਅਸੀਂ ਉਦਾਂ ਚਲੋ ਆਨੇ 65 ਦੀ ਦੇ ਦਈਏ, ਅੱਗੇ ਤੁਸੀਂ ਦੱਸ ਦਿਓ ਕਿੰਨੇ ਦਈਏ।
ਨਹੀਂ, ਤੁਸੀਂ ਆਪੇ ਕਰ ਦਿਓ ਜੀ, ਤੁਹਾਡੀ ਚੀਜ਼।
60 ਦੀ ਪੱਕੀ ਦੇ ਦਾਂਗੇ, 60 ਤੋਂ ਛੋੜ ਹੀ ਨਹੀਂ ਜੀ 60 ਤੋਂ।
60,000 ਦੀ ਸੱਜਣੋ, ਇਹਦੇ ਉੱਤੇ ਤੇ ਰੱਬ ਦਾ ਨਾਂ 60,000 ਦੀ।
ਵੇਖ ਲਓ ਇੱਧਰ ਵੇਖੋ, ਲੇਵਾ ਵੇਖੋ ਕਿਹੜਾ ਲੱਗਾ, ਲੇਵਾ ਤੇ ਕੁੜੀ ਜੇ 2 ਲੱਖ ਵਾਲੀ ਮਈਆਂ ਵਾਲਾ ਲੱਗਾ ਤੇ।
ਬਸ ਜਿਹੜਾ ਮਾੜਾ ਜਿਹਾ ਮਾਸ ਜਿਹਾ ਵਾਧਾ ਉਹਦੇ ਕਰਕੇ ਹੀ ਆ। ਹਾਂ, ਮੈਂ ਚੰਗੀ ਆ, 60,000 ਦੀ ਸੱਜਣ ਮੈਂ ਕਿਸੇ ਨੇ ਨਹੀਂ ਦੇਣੀ।
ਹਾਂਜੀ, ਮੈਂ ਚੰਗੀ ਦੁੱਧ ਵਾਲੀ ਮਹੀਂ ਭਾਜੀ, ਜ਼ਿਆਦਾ ਨਹੀਂ ਆਂਦੇ, 10 ਕਿਲੋ ਰਮਾਨ ਨਾਲ ਚਵਾਊਗੀ ਦੁੱਧ।
ਚਲੋ ਆਹ ਖੋਲ ਗਏ ਝੋਟੀ,
ਹਾਂਜੀ, ਅੱਗੇ ਪਹਿਲਾਂ ਝੋਟੀ ਜੇ ਮੂੰਹ ਚੌਗੀ ਜੇ ਜੀ।
ਚਾਰ ਦੰਦ।
ਹਾਂ, ਚਾਰ ਦੰਦ, ਦੁੱਧ ਅਜੇ ਭਾਜੀ 7 ਕਿਲੋ ਆ, ਠੀਕ ਆ।
ਓਕੇ ਜੀ, ਖੋਲ ਦੋ। ਸੱਤ ਮਗਰ
ਹਾਂ, ਦੁੱਧ ਕਰ ਦੂ 9-10 ਕਿਲੋ ਰਮਾਨ ਨਾਲ, ਜੇ ਸੂਈ ਨੂੰ 4 ਦਿਨ ਹੀ ਹੋਈ, ਤੀਜਾ ਚੌਥਾ ਦਿਨ ਸੂਈ ਨੂੰ ਹੈ।
ਕੱਟੀ ਤੇ ਕੱਟਾ ਮਗਰ, ਮਗਰ ਬੱਚਾ ਕੀ ਪਾਇਆ?
ਮਗਰ ਕਟਾ ਜੀ, ਕੱਟੀ ਕੱਟੀ ਇਹਦੇ ਮਗਰ ਹੀ ਕੱਟੀ ਸਰ।
ਚੱਲ ਆਇਓ, ਕੱਟੀ ਇਹਦੇ ਮਗਰ ਵੀ ਡਬਲ ਫਾਇਦਾ ਆ ਗਿਆ ਸੱਜਣੋ, ਇਹਦੇ ਮਗਰ ਵੀ ਆਹ ਕੱਟੀ ਜੀ ਹਨਾ।
ਹਾਂਜੀ ਹਾਂਜੀ
ਲਓ ਜੀ, ਤੇ 7 ਕਿਲੋ ਦੁੱਧ ਜੀ।
ਹਾਂ, ਅਜੇ 7-8 ਕਿਲੋ ਬੋਲਾ ਹੀ ਆ ਕਿ ਤੀਜਾ ਕੁ ਦਿਨ ਆ ਵੇਖ ਲਓ ਸੂਈ ਨੂੰ।
ਓਕੇ ਜੀ, ਪਹਿਲਾ ਸੂਆ ਪਲੂਣ ਹੀ ਇਹ ਵੀ ਸੂਈ ਆ, ਚਾਰ ਦੰਦ ਆ ਗਈ ਹਨਾ।
ਤੀਜਾ ਚੌਥਾ। ਹਾਂਜੀ, ਚੌਗੀ ਮੂੰਹ ਆ ਜੀ। ਇਹਦੇ ਹਿਸਾਬ ਨਾਲ ਇਹਨੂੰ ਮਤਲਬ ਉਹ ਇਹ ਆ ਵੀ ਲੱਤ ਲੁੱਤ ਨਹੀਂ ਮਾਰਦੀ ਅਜੇ।
ਲੈ
ਹਾਂ, ਹੁਣ ਤੇ ਦੁੱਧ ਦੇ ਮਤਲਬ ਅਜੇ ਸੈੱਟ ਹੀ ਕਰਨ ਦੇ ਇਹਨੂੰ। ਹਾਂ, ਦੁੱਧ 9-10 ਕਿਲੋ ਬੜੇ ਰਮਾਨ ਨਾਲ ਚਾਹੂ, ਥਣ ਬੜਾ ਸੋਹਣਾ ਕੱਢਦੀ ਜੀ।
ਬਿਲਕੁਲ ਟੇਕ ਕੇ ਮਿਲਦੀ ਹੈ, ਜਿੱਥੇ ਮਰਜ਼ੀ ਚੋਈ ਜਾਓ।
ਮੈਂ ਕਹਿਣਾ ਪੂਰੀ ਟੇਕੇ ਦੇ। ਹਾਂ, ਜਿਹੜਾ ਮਰਜ਼ੀ ਆਣ ਕੇ ਜਿੱਦਾਂ ਮਰਜ਼ੀ ਚੋਏ।
ਲਓ ਜੀ ਸੱਜਣੋ,
ਚੱਲ
ਤੇ ਇਹਦਾ ਬਾਈ ਜੀ ਰੇਟ
ਇਹਦਾ ਬਾਈ ਰੇਟ ਹੌਲਾ ਜਿਹਾ ਹੀ ਆ, ਪੱਧਰਾ ਹੀ ਆ।
ਕਿੰਨਾ ਬਾਈ ਜੀ?
ਮੁੱਲ ਇਹਦਾ ਉਹਦਾ 80 ਕਰਨ ਦੇ ਆ, 75 ਦੀ ਦੇ ਦਾਂਗੇ।
ਹਾਂ
ਚਲੋ ਜੇ ਕਹੇ ਮਾਨ ਤਾਨ ਪੂਰਾ ਦੇ ਬਾਅਦ ਛੋੜ ਛਾੜ ਹੀ ਹੋਣੀ ਹੈ ਵੀਰ ਜੀ।
ਹਾਂ,
70,000 ਦੀ ਪੂਰੀ ਝੋਟੀ ਦਵਾਂਗੇ, ਠੀਕ ਹੈ।
ਬਿਲਕੁਲ ਸਹੀ।
70,000 ਦੀ ਇਹੋ ਜਿਹੀ ਝੋਟੀ ਕੋਈ ਦਿੰਦਾ ਨਹੀਂ, 50,000 ਦੀ ਤਾਂ ਇਹੋ ਜਿਹੀਆਂ ਦੂਜੇ ਬੰਨੇ ਵੇਚਦੀਆਂ ਝੋਟੀਆਂ।
ਵੇਚਦੀਆਂ 70,000।
ਸਾਲ ਇੱਕ ਦੁੱਧ ਦੇਣਾ ਝੋਟੀ ਨੇ ਟਿਕਾ ਕੇ ਸਿਆਲ ਆ ਜਾਣਾ, ਠੀਕ ਹੈ ਕਿ ਨਹੀਂ?
ਹਾਂ ਬਿਲਕੁਲ 70,000 ਦੀ ਜੈਸ ਨੂੰ
ਹਾਂ, ਬਾਕੀ 9-10 ਕਿਲੋ ਦੁੱਧ ਆ ਵੇਖੋ ਰਮਾਨ ਨਾਲ ਚਵਾਊਗੀ ਕਿ ਵੀਰ ਨੂੰ ਆ ਦਿਖਾ ਦਿਓ ਆ ਵੀ ਮਤਲਬ ਥੱਲੇ ਦੀ ਪੂਰੀ ਸਾਫ ਆ।
ਬਿਲਕੁਲ ਲੇਵਾ ਪੱਧਰ। ਤੀਜੇ ਨੰਬਰ ਤੇ ਆ ਗਈ ਮੈਂਹ ਗੱਬਣ।
ਹਾਂਜੀ, ਇਹ ਗੱਬਣ ਝੋਟੀ, ਇਹ ਦੂਜਾ ਸੂਆ ਜੀ ਵੀਰ ਜੀ ਝੋਟੀ ਦਾ।
ਠੀਕ ਹੈ, ਲੈ ਆਓ।
ਇਹ ਅਜੇ ਲੈ ਜੂਗੀ ਦਿਨ ਜ਼ਿਆਦੇ ਨਹੀਂ ਤੇ 10-15 ਦਿਨ ਲੈ ਜੂ।
ਠੀਕ ਹੈ,
ਹਾਂਜੀ, ਇਹ
ਲੋ ਜੀ, ਡਰਦੀ ਥੋੜੇ ਹਨਾ।
ਹਾਂ ਥੋੜਾ ਡਰਦੀ ਹੈ ਕਹਿੰਦੇ ਘਰੋਂ ਉਧਰੋਂ ਘੱਟ ਕੱਢੀ ਕਿਤੇ, ਝੋਟੀ ਚੰਗੀ ਉਧਰ ਦੀ ਹੈ।
ਲੋ ਸੱਜਣੋ, ਚੱਲ ਬਈ ਦਿਨ 15 ਖੁੱਲੇ ਡੁੱਲੇ ਖੜ ਸਕਦੀ ਸੱਜਣੋ। ਬਾਕੀ ਨਾ ਮੈਂਹ ਵੱਡੀ ਆ।
ਇਹ ਝੋਟੀਆਂ ਵੀਰ ਜੀ ਚਾਰ ਲਿਆਂਦੀਆਂ ਨੇ ਆਪਾਂ।
ਅੱਛਾ ਜੀ।
ਤੇ ਦੋ ਝੋਟੀਆਂ ਸੂਈਆਂ ਸੀ, ਉਹ ਸੇਲ ਹੋ ਗਈਆਂ।
ਲੈ ਆਓ ਬੰਨੇ।
ਇਹ ਅਜੇ ਦਿਨ ਥੋੜੇ ਜਿਹੇ ਖੜਦੀ ਆ।
ਅੱਛਾ ਜੀ।
ਹਾਂ, ਇਹ ਤਾਂ ਕਰਕੇ ਅਸੀਂ ਕਿਹਾ ਚੱਲ ਸਾਂਭ ਲਾਂਗੇ, ਕੋਈ ਗੱਲ ਨਹੀਂ।
ਸਾਂਭ ਲਓ।
ਤੁਹਾਨੂੰ ਪਤਾ ਮਾਲ ਤੇ ਕੱਚੇ 20 ਦਿਨ
ਜਿਹੜੇ ਵੀ ਭੈਣ ਭਰਾ ਨੂੰ ਸੱਜਣੋ ਪਸੰਦ ਹੋਊਗੀ।
ਹਾਂਜੀ, ਹਾਂਜੀ।
ਤੇ ਇਹਦੀ ਗੱਲ ਫੋਨ ਤੇ ਹੋ ਜੂ, ਕਿਉਂ ਕੱਚੀ ਆ ਨਾ, ਕੱਚੀ ਦੇ ਹਿਸਾਬ ਨਾਲ ਜੇ ਕੋਈ ਪਸੰਦ ਲੱਗੂ ਕਿਸੇ ਦੇ ਮਨ ਨੂੰ, ਉਹ ਰੇਟ ਇਹਦਾ ਪੁੱਛ ਲਓ, ਗੱਲ ਫੋਨ ਤੇ ਹੋਊ, ਠੀਕ ਆ।
ਦੁੱਧ 15-16 ਕਿਲੋ ਚੋਊਗੀ, ਆਪਣੀ ਫੁੱਲ ਗਰੰਟੀ ਹੋਊਗੀ।
ਰੇਟ ਜਾਇਜ਼ ਹੋਊਗਾ, ਕੋਈ ਗਲਤ ਨਹੀਂ ਕਰਨਗੇ। ਹਾਂ। ਬਿਲਕੁਲ ਜਾਇਜ਼ ਦੇ ਦੇਣਗੇ। ਤੇ
ਕੋਈ ਵੀਰ ਫੋਨ ਲਾਏ, ਆਪਾਂ ਪੂਰਾ ਮਾਣ ਤਾਣ ਕਰਾਂਗੇ ਜੇ ਵੀਰ ਦਾ, ਠੀਕ ਆ।
ਹਾਂ।
ਜਾਇਜ਼ ਦੇਣਾ, ਕੋਈ ਉਹੋ ਜਿਹੀ ਗੱਲ ਨਹੀਂ ਕਿ 2 ਲੱਖ ਮੁੱਲ ਕਰੀਏ, ਉਹਦਾ ਕੰਮ ਨਹੀਂ ਹੈਗਾ।
ਨਹੀਂ, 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 ਸਹੀ ਗੱਲ ਹੈ। ਜਾਇਜ਼।
ਬਿਲਕੁਲ ਜਾਇਜ਼ ਦਾਂਗੇ ਝੋਟੀਆਂ।
ਬਿਲਕੁਲ।
ਇਹਦਾ ਰੇਟ ਵੀ ਜਾਇਜ਼ ਹੀ।
ਚੌਥੇ ਨੰਬਰ ਵਾਲੀ ਮੈਂਹ ਖੁੱਲ ਗਈ, ਇਹ ਥੋੜੀ ਲਾਗੇ ਆ।
ਇੱਧਰ ਗਾੜੀ ਵੇਖੋ, ਵੱਡੀ ਮਹੀਂ ਆ ਗਈ ਆ, ਚੈੱਕ ਕਰੋ।
ਬੜੀ ਵੱਡੀ ਚੰਗੀ ਆ ਮੈਂਹ, ਹੈਂ?
ਹਾਂ, 20 ਕਿਲੋ ਵਾਲੀ ਮੈਂਹ।
20 ਕਿਲੋ।
ਹਾਂਜੀ, ਖੋਲ ਕੇ ਤੁਹਾਨੂੰ ਵਿਖਾਉਂਦੇ ਹਾਂ।
ਵਾਕਈ।
ਫੇਰ ਗੱਲ ਕਰਦੇ ਹਾਂ।
ਕਿ ਇਹਦਾ ਰਿਕਾਰਡ ਰਿਕੂਰਡ ਦੱਸਿਆ ਪਿੱਛੇ ਮਾਲਕਾਂ ਨੇ?
ਰਿਕਾਰਡ ਇਹਦਾ 20 ਕਿਲੋ ਦਾ ਸੀ ਦੂਜੇ ਸੂਏ ਦਾ। ਐਤਕਾਂ ਉਹ ਕਹਿੰਦੇ 21-22 ਕਿਲੋ ਮੈਂਹ ਦੁੱਧ ਹੀ ਪਾਊਗੀ।
ਤੀਜੇ ਸੂਣਾ ਐਤਕੀਂ?
ਹਾਂ, ਤੀਜੇ ਸੂਣਾ। ਤੇ ਵੇਖੋ ਮਤਲਬ ਝੋਟੀ ਵੇਖੋ, ਗੱਡੀਆਂ ਸਫਾਈਆਂ ਜਾਂ ਕਿ ਇਹਨੇ ਸਾਂਭਣ ਵਾਲੀਆਂ ਰੀਝਾਂ ਲਾ ਲਈਆਂ।
ਇਹ ਗੁਜਰਾਤ ਤੋਂ ਲਿਆਂਦੀ ਹੈ।
ਹਾਂ, ਇਹ ਗੁਜਰਾਤ ਤੋਂ ਆ ਗਈ।
ਅੱਛਾ ਜੀ।
ਹਾਂ, ਇਹ ਉੱਧਰੋਂ ਗੁਜਰਾਤ ਤੋਂ ਆਈ, ਅੱਗੇ ਬਾਅਦ ਚ ਆਈ।
ਤੇ ਜਿਹੜਾ ਸਰੂ ਸਰੂ ਨਾਲ ਲੱਗੇ ਉਹ ਤਾਂ ਨਹੀਂ ਚੱਲਦਾ?
ਮੈਂ ਕਹਿੰਦਾ ਭਾਜੀ ਸਰੂ ਹੈ ਹੀ ਕੋਈ ਨਹੀਂ, ਇਹਦੇ ਧਿਆਨ ਨਾਲ ਖਿਲਾਰ ਕੇ ਵਿਖਾਓ ਕਿਹੜਾ ਸਰੂ ਨਾਲ।
ਥਣ ਥੋੜੇ ਮੋਟਾਈ ਚ ਹਨਾ?
ਮੈਂ ਕਹਿੰਦਾ ਥਣ ਹੀ ਥੋੜਾ ਜਿਹਾ ਇਸ ਤਰ੍ਹਾਂ ਦਾ ਆ, ਬਾਕੀ ਸਰੂ ਕੋਈ ਨਹੀਂ ਹੈਗਾ। ਇੱਧਰ ਤੋਰ ਕੇ ਧਿਆਨ ਨਾਲ ਵਿਖਾਓ, ਸਰੂ ਕੋਈ ਹੋਊਗਾ ਤੇ ਉਦਾਂ ਦੇਣਾ।
ਲੋ ਸੱਜਣੋ, ਨਹੀਂ ਵਾਕਿਆ ਨਹੀਂ ਹੈਗਾ।
ਹਾਂ, ਤੁਹਾਨੂੰ ਭੁਲੇਖਾ ਪਿਆ ਹੋਊਗਾ।
ਨਾੜਾਂ ਹੀ ਐਡੀਆਂ ਮੋਟੀਆਂ।
ਹਾਂ, ਨਾੜਾਂ ਆ ਚੱਡੇ ਦੇ, ਉਹ ਤੁਹਾਨੂੰ ਲੱਗਦੀ ਨਾੜਾਂ ਮੋਟੀਆਂ ਚੱਡੇ ਦੇ।
ਬਾਕੀ ਵਜਨ ਵੱਟਾ ਬੜਾ ਮੈਂਹ ਦਾ ਹਨਾ। ਸੱਜਣੋ, ਮੈਂਹ ਬੜੀ ਜ਼ਬਰਦਸਤ ਆ। ਚਾਰੇ ਥਣ ਆ, ਕੋਈ ਵੀ ਇਹਨੂੰ ਸਰੂ ਨਹੀਂ, ਕੋਈ ਛਾਂਗ ਨਹੀਂ, ਫੋੜ ਨਹੀਂ ਆ।
ਮੈਂ ਕਹਿੰਦਾ ਭਾਜੀ ਕੋਈ ਸਰੂ ਹੋਏ, ਕੋਈ ਇਹੋ ਜਿਹੀ ਗੱਲ ਹੋਏ, ਫ੍ਰੀ ਮੱਝ ਦੇ ਦਾਂਗੇ, ਠੀਕ ਆ?
ਠੀਕ ਆ।
ਇੱਕ ਵਾਰੀ ਚੈੱਕ ਕਰਾਓ ਨੇੜਿਓਂ।
ਲੇਵਾ, ਲੇਵਾ ਵਿਖਾ ਮੇਰਾ, ਲਾ ਦੇ।
ਹਾਂ, ਮੈਂ ਨੇੜਿਓਂ ਆ ਕੇ ਚੈੱਕ ਕਰਾਓ।
ਲਾ ਦੇ, ਲਾ ਦੇ।
ਝੋਟੀ ਇੱਥੇ ਆਊ। ਚੈੱਕ ਕਰੋ। ਝੋਟੀ ਇੱਥੇ ਆਊਗਾ ਲੇਵਾ, ਠੀਕ ਆ?
ਬਸ।
ਨਜ਼ਾਰੇ ਬੰਨੂਗੀ ਪੂਰੇ।
ਸਿਰਾ ਹੀ ਹੋਈ ਆ।
ਜੇ ਜਿੰਨਾ ਦੁੱਧ ਆਖਾਂਗੇ ਓਨਾ ਕੱਢੂ।
ਚਲੋ, ਰੇਟ ਇਹਦਾ ਫਿਰ ਫੋਨ ਤੇ ਹੋਊਗਾ।
ਫੋਨ ਤੇ ਹੋਊਗਾ ਵੀਰ ਜੀ ਰੇਟ। ਅਸੀਂ ਦੁੱਧ 22-23 ਕਿਲੋ ਨਹੀਂ ਤੇ 20 ਕਿਲੋ ਦੀ ਫੁੱਲ ਗਰੰਟੀ ਜਾਊਗੀ ਸਾਡੇ ਘਰੋਂ, ਠੀਕ ਆ? ਕਿਸੇ ਦੇ ਘਰ ਕੱਢੂਗੀ ਨਾ, ਤੇ ਨਾ ਕੱਢੇ ਇੱਥੇ ਮੱਝ ਲੱਦ ਕੇ ਸਾਡੇ ਘਰ ਘਲਾ ਦੇ, ਠੀਕ ਆ?
ਚਲੋ, ਬਾਕੀ ਵੀਰ ਜੀ ਸੇਵਾ ਦਾ ਨਾ ਦੁੱਧ।
ਸੇਵਾ ਦਾ।
ਗਰੰਟੀ ਕੋਈ ਨਹੀਂ ਦੁੱਧ ਹੁੰਦੀ, ਸੇਵਾ ਦਾ ਹੁੰਦਾ ਏ। ਜੇ ਕੋਈ ਪਾਊ ਤੇ ਚੋਊਗਾ।
ਬੰਦੇ ਨੂੰ ਦੇਖ ਪੈਂਦਾ ਕਿੱਦਾਂ ਦੀ ਮੈਂਹ, ਕਿੰਨਾ ਦੁੱਧ ਕੱਢਣਾ, ਇੰਨਾ ਤੇ ਬੰਦਾ ਜੱਜ ਕਰ ਹੀ ਸਕਦਾ ਰੱਖਣ
20 ਕਿਲੋ ਦੁੱਧ, ਹਾਂ, 20।
ਮੱਝ ਨੇ ਵਧੀਆ ਖਾਣਾ ਤਾਂ ਦੁੱਧ ਵੀ ਚੰਗਾ।
ਬਸ।
ਬਿਲਕੁਲ।
ਇਹ ਵੀ ਦਾਣਾ ਚੰਗਾ ਖਾਣਾ ਇਹਨੇ, ਪਰ ਇਹ ਆ ਵੀ ਦੁੱਧ ਕੱਢੂ ਚੰਗਾ।
ਸੱਜਣੋ, ਖਰੀਦਦਾਰੀ ਅੱਛਾ।
ਟੀਕਾ ਬਹੁਤ ਚੰਗਾ ਲੱਗਾ ਭਾਜੀ ਇਹਨੂੰ। ਹਾਂਜੀ, ਬਹੁਤ ਇਹਨੂੰ ਅਰਜਨ ਕੁੰਗੜ ਦਾ ਟੀਕਾ ਲੱਗਾ, ਵੇਖੋ ਚੈੱਕ ਕਰੋ, ਮੇਰੀ ਗੱਲ ਸੁਣੋ।
ਕਿਹੜਾ ਦੱਸਿਆ?
ਕੋਈ ਇਹੋ ਜਿਹੀ ਝੋਟੀ 'ਚ ਸਫਾਈ ਜਿਹੜੀ ਨਾ ਹੋਈ। ਛੇਕ ਥੋੜਾ ਜਿਹਾ ਖੁੱਲਾ ਕਰਕੇ ਇਹਨਾਂ ਦੀ ਝੋਟੀ 3 3.5 ਲੱਖ ਦੀ ਤੇ ਭਾਅ ਨਾਲ ਝੋਟੀ ਦੇਵਾਂਗੇ, ਪੂਰੇ ਭਾਅ ਨਾਲ।
ਹੈਗੀ। ਜੈ।
ਹਾਂ, ਰੇਟ ਸਾਰੇ ਨਿੱਕੇ ਨਿੱਕੇ ਆ।
ਬਾਜ਼ਾਰ ਨਾਲੋਂ ਵੀ 10,000 ਥੱਲੇ।
ਹਾਂ, ਸਹੀ ਗੱਲ ਹੈ।
ਠੀਕ। ਲਓ ਸੱਜਣੋ, ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ।